ਨਮਸਕਾਰ, akashvani jalandhar ਤੋਂ ਸਮਾਚਾਰ ਦਰਸ਼ਨ ਦੇ ਇੱਕ ਨਵੇਂ ਅੰਕ ਨਾਲ ਮੈਂ ਚੰਚਲ ਸ਼ਰਮਾ। ਅੱਜ ਦੀ ਕੜੀ ਵਿੱਚ ਤੁਸੀਂ ਸੁਣੋਗੇ ਚਾਈਨਾ ਡੋਰ ਅਤੇ ਮਿੱਟੀ ਦੀ ਉਪਜਾਊ ਸ਼ਕਤੀ ਬਾਰੇ ਅਧਿਕਾਰੀਆਂ ਅਤੇ ਲੋਕਾਂ ਨਾਲ ਕੀਤੀ ਗੱਲਬਾਤ। Punjab ਵਿੱਚ ਚਾਈਨਾ ਡੋਰ ਦੀ ਵਿਕਰੀ ਰੋਕਣ ਅਤੇ ਇਸ ਦੇ ਮਾੜੇ ਪ੍ਰਭਾਵਾਂ ਬਾਰੇ ਲੋਕਾਂ, ਖਾਸ ਕਰ ਬੱਚਿਆਂ ਨੂੰ ਜਾਗਰੂਕ ਕਰਨ ਲਈ ਜ਼ਿਲ੍ਹਾ ਪ੍ਰਸ਼ਾਸਨਾਂ ਵੱਲੋਂ ਪੁਲਿਸ ਨਾਲ ਮਿਲ ਕੇ ਜਾਂਚ ਕਰਨ ਦੇ ਨਾਲੋਂ ਨਾਲ ਸਕੂਲਾਂ ਵਿੱਚ ਜਾਗਰੂਕਤਾ ਮੁਹਿੰਮ ਵੀ ਚਲਾਈ ਜਾ ਰਹੀ ਹੈ। jalandhar ਕਮਿਸ਼ਨਰੇਟ ਪੁਲਿਸ ਵੱਲੋਂ ਬੀਤੇ ਦਿਨੀ ਚਾਈਨਾ ਡੋਰ ਦੇ ਨੌ ਸੌ ਗੋਲੇ ਜ਼ਬਤ ਕਰਨ ਦੇ ਨਾਲ ਇੱਕ ਦੁਕਾਨਦਾਰ ਨੂੰ ਵੀ ਗ੍ਰਿਫਤਾਰ ਕੀਤਾ ਗਿਆ ਹੈ। ਉਧਰ ਅੰਮ੍ਰਿਤਸਰ ਜ਼ਿਲ੍ਹੇ ਵਿੱਚੋਂ ਚਾਈਨਾ ਡੋਰ ਦੀ ਵਿਕਰੀ ਬੰਦ ਕਰਨ ਲਈ ਤਹਿਸੀਲਦਾਰ ਅਤੇ ਨਾਇਬ ਤਹਿਸੀਲਦਾਰਾਂ ਨੂੰ ਪੁਲਿਸ ਨਾਲ ਮਿਲ ਕੇ ਦੁਕਾਨਾਂ ਦੀ ਲਗਾਤਾਰ ਚੈਕਿੰਗ ਕਰਨ ਦੀ ਹਦਾਇਤ ਕੀਤੀ ਗਈ ਹੈ। ਖਰੜ ਦੇ ਐਸਡੀਐਮ ਗੁਰਮਿੰਦਰ ਸਿੰਘ ਨੇ ਚਾਈਨਾ ਡੋਰ ਤੇ ਰੋਕ ਬਾਬਤ ਪ੍ਰਸ਼ਾਸਨ ਵੱਲੋਂ ਚੁੱਕੇ ਜਾ ਰਹੇ ਕਦਮਾਂ ਬਾਰੇ ਦੱਸਿਆ।
ਅਸੀਂ ਚਾਈਨਾ ਡੋਰ ਲਈ ਜਿਹੜਾ ਸਰਕਾਰ ਵੱਲੋਂ ਖਾਸ ਜਿਹੜੇ ਇਹਦੇ ਸਖਤੀ ਦੇ ਹੁਕਮ ਕੀਤੇ ਗਏ ਆ, ਉਹਦੇ 'ਚ ਅਸੀਂ ਤਹਿਸੀਲਦਾਰ ਤੇ ਐਸਐਚਓ ਦੀ ਡਿਊਟੀ ਲਾਈ ਵੀ, ਇਹ ਦੁਕਾਨਾਂ ਤੇ ਚੈੱਕ ਕਰਨਗੇ, ਜਿੱਥੇ ਵੀ ਵਿਕਦੀ ਹੈ ਜਾਂ ਜਿੱਥੇ ਵੀ ਕੋਈ ਇਹ ਫੜੀ ਜਾਂਦੀ ਹੈ ਉਹਦੇ ਖਿਲਾਫ ਸਖਤ ਐਕਸ਼ਨ ਲਵਾਂਗੇ। ਇਹਦੇ ਨਾਲ ਨਾਲ ਅਸੀਂ ਬੱਚਿਆਂ ਨੂੰ ਜਿਹੜੇ ਕਾਉਂਸਲਿੰਗ ਲਈ ਸਕੂਲਾਂ 'ਚ ਟੀਚਰਸ ਦੀ ਡਿਊਟੀਆਂ ਲਗਾਈਆਂ, ਉਹ ਇੱਕ ਸਪੈਸ਼ਲ ਜਿਹੜੀ ਸਵੇਰੇ ਪ੍ਰੇਅਰ ਹੁੰਦੀ ਹੈ ਉਹਦੇ ਵਿੱਚ ਵੀ ਉਹ ਬੱਚਿਆਂ ਨੂੰ ਕਾਉਂਸਲਿੰਗ ਕਰਨਗੇ ਤਾਂ ਜੋ ਜਿਹੜੇ ਬੱਚੇ ਉਹ ਖਰੀਦਣ ਹੀ ਨਾ। ਤੇ ਦੂਸਰਾ ਇਹ ਹੈ ਵੀ ਜਿਹਦੇ ਕੋਲ ਫੜੀ ਜਾਊਗੀ ਦੁਕਾਨਦਾਰ ਕੋਲ, ਉਹਦੇ ਖਿਲਾਫ ਅਸੀਂ ਕ੍ਰਿਮੀਨਲ ਐਕਸ਼ਨ, ਉਹਦੇ ਖਿਲਾਫ ਪਰਚਾ ਦਰਜ ਕਰਾਂਗੇ।
ਇਸੇ ਤਰ੍ਹਾਂ ਵੱਖੋ-ਵੱਖ ਜ਼ਿਲ੍ਹਿਆਂ ਤੋਂ ਵੀ ਸਮਾਜ ਸੇਵਕਾਂ, ਅਧਿਆਪਕਾਂ ਅਤੇ ਮਾਪਿਆਂ ਨੇ ਚਾਈਨਾ ਡੋਰ ਤੋਂ ਹੋਣ ਵਾਲੇ ਨੁਕਸਾਨ ਬਾਰੇ ਆਪਣੇ ਵਿਚਾਰ ਸਾਂਝੇ ਕੀਤੇ।
ਮੈਂ Gurpreet Singh Makkar, principal, Guru Nanak Mission Senior Secondary School, Kotkapura. ਪੰਛੀ ਬਹੁਤ ਗਿਣਤੀ ਦੇ ਵਿੱਚ ਮਾਰੇ ਜਾਂਦੇ ਆ ਚਾਈਨਾ ਡੋਰ ਦੀ ਲਪੇਟ ਦੇ ਵਿੱਚ ਆਉਣ ਕਰਕੇ। ਤਾਂ ਅਸੀਂ ਸਮੇਂ-ਸਮੇਂ ਤੇ ਬੱਚਿਆਂ ਨੂੰ ਅਵੇਅਰ ਕਰਦੇ ਰਹਿੰਦੇ ਹਾਂ, ਉਹਨਾਂ ਦੇ ਪੇਰੈਂਟਸ ਨੂੰ ਅਵੇਅਰ ਕਰਦੇ ਰਹਿੰਦੇ ਹਾਂ ਕਿ ਚਾਈਨਾ ਡੋਰ ਦੀ ਵਰਤੋਂ ਹੈ ਜਿਹੜੀ ਉਹ ਸਾਨੂੰ ਬਿਲਕੁਲ ਬੰਦ ਕਰ ਦੇਣੀ ਚਾਹੀਦੀ ਹੈ। ਔਰ ਮੈਂ ਪ੍ਰਸ਼ਾਸਨ ਨੂੰ ਵੀ ਇਹੀ ਬੇਨਤੀ ਕਰਦਾ ਕਿ ਤੁਸੀਂ ਵੀ ਇਸ ਕੰਮ ਵਾਸਤੇ ਸਖਤੀ ਦੇ ਨਾਲ ਪੇਸ਼ ਆਓ ਤਾਂ ਜੋ ਚਾਈਨਾ ਡੋਰ ਦੀ ਜਿਹੜੀ ਵਿਕਰੀ ਹੈ ਉਹੀ ਬੰਦ ਹੋ ਸਕੇ।
ਮੈਂ ਪਰਮਿੰਦਰ ਕੌਰ, ਪੰਜਾਬੀ ਮਿਸਟਰ, ਸਰਕਾਰੀ ਹਾਈ ਸਕੂਲ ਪਿਪਰੀ ਨਵੀਂ। ਚਾਈਨਾ ਡੋਰ ਦੀ ਵਰਤੋਂ ਨਾਲ ਮਨੁੱਖਾਂ, ਪਸ਼ੂਆਂ ਤੇ ਪੰਛੀਆਂ ਨਾਲ ਬਹੁਤ ਹੀ ਭਿਆਨਕ ਘਟਨਾਵਾਂ ਵਾਪਰ ਜਾਂਦੀਆਂ ਹਨ। ਅਸੀਂ ਸਾਰੇ ਹੀ ਇਸ ਦੇ ਦੁਰਪ੍ਰਭਾਵਾਂ ਤੋਂ ਚੰਗੀ ਤਰ੍ਹਾਂ ਜਾਣੂ ਹਾਂ। ਸਾਡਾ ਸਾਰਿਆਂ ਦਾ ਹੀ ਫਰਜ਼ ਬਣਦਾ ਹੈ ਕਿ ਅਸੀਂ ਇਸ ਤੋਂ ਬਚੀਏ। ਮੈਂ ਅਧਿਆਪਕ ਹੋਣ ਦੇ ਨਾਤੇ ਵਿਦਿਆਰਥੀਆਂ ਨੂੰ ਤੇ ਉਹਨਾਂ ਦੇ ਮਾਪਿਆਂ ਨੂੰ, ਬਲਕਿ ਸਾਰੇ ਹੀ ਸਮਾਜ ਨੂੰ ਇਹ ਅਪੀਲ ਕਰਦੀ ਹਾਂ ਕਿ ਚਾਈਨਾ ਡੋਰ ਦੀ ਵਰਤੋਂ ਨਾ ਕਰੀਏ।
ਦੇਵਪ੍ਰਿਆ ਤਿਆਗੀ Punjab ਦੇ ਮਾਪਿਆਂ ਨੂੰ ਅਪੀਲ ਕਰਦਾ ਹਾਂ, ਬਜ਼ੁਰਗਾਂ ਨੂੰ ਅਪੀਲ ਕਰਦਾ ਹਾਂ ਕਿ ਆਪਣੇ ਬੱਚਿਆਂ ਨੂੰ ਸ਼ਿਕਸ਼ਿਤ ਕਰਨ ਕਿ ਚਾਈਨਾ ਡੋਰ ਤੋਂ ਜਿਤਨੀ ਦੂਰੀ ਅਸੀਂ ਬਣਾ ਸਕਦੇ ਹਾਂ ਉਤਨਾ ਅੱਛਾ ਹੈ। ਚਾਈਨਾ ਡੋਰ ਇੱਕ ਮੌਤ ਕਾ ਖੇਡ ਹੈਗਾ। ਅਗਰ ਅਸੀਂ ਆਪਣੇ ਬੱਚਿਆਂ ਨੂੰ ਪਿਆਰ ਕਰਦੇ ਹਾਂ, ਅਸੀਂ ਅਗਰ ਆਪਣੇ ਰਿਸ਼ਤੇਦਾਰਾਂ ਨੂੰ ਪਿਆਰ ਕਰਦੇ ਹਾਂ, ਤਾਂ ਦੂਸਰੇ ਦੇ ਬੱਚੇ ਵੀ, ਦੂਸਰੇ ਦੇ ਰਿਸ਼ਤੇਦਾਰ ਵੀ ਉਤਨੇ ਹੀ ਮਹੱਤਵਪੂਰਨ ਹਨ।
ਫਾਜ਼ਿਲਕਾ ਤੋਂ ਬੇਨਤੀ ਕਰਦਾ ਹਾਂ ਕਿ ਚਾਈਨਾ ਡੋਰ ਨੂੰ ਲੈ ਕੇ ਪ੍ਰਸ਼ਾਸਨ ਵੱਲੋਂ ਕਾਫੀ ਸਖਤ ਕਦਮ ਚੱਕੇ ਜਾ ਚੁੱਕੇ ਨੇ, ਪਰ ਲੋਕਾਂ ਨੂੰ ਵੀ ਧਿਆਨ ਰੱਖਣਾ ਚਾਹੀਦਾ ਹੈ ਕਿ ਚਾਈਨਾ ਡੋਰ ਦੀ ਵਰਤੋਂ ਨਾ ਕੀਤੀ ਜਾਵੇ ਅਤੇ ਦੁਕਾਨਦਾਰਾਂ ਨੂੰ ਵੀ ਅਪੀਲ ਕਰਾਂਗਾ ਕਿ ਚਾਈਨਾ ਡੋਰ ਦੀ ਵਿਕਰੀ ਨਾ ਕਰਨ ਤਾਂ ਕਿ ਲੋਕਾਂ ਦੇ ਜਿਹੜੇ ਬੱਚੇ ਨੇ ਉਹਨਾਂ ਦੀ ਜਾਨ ਬਚ ਸਕੇ।
ਮੈਂ ਗਣੇਸ਼ ਕੁਮਾਰ ਪਠਾਨਕੋਟ ਤੋਂ। ਜਿਹੜੀ ਚਾਈਨਾ ਡੋਰ ਹੈਗੀ ਹੈ, ਬਹੁਤ ਹਾਰਮਫੁਲ ਹੈਗੀ ਹੈ। ਸਰਕਾਰ ਨੂੰ ਚਾਹੀਦਾ ਹੈ ਕਿ ਜਿਹੜੇ ਛੋਟੇ ਛੋਟੇ ਸੈਮੀਨਾਰ ਵਗੈਰਾ ਲਗਾ ਕੇ ਸਕੂਲ 'ਚ ਬੱਚਿਆਂ ਨੂੰ ਅਵੇਅਰ ਕੀਤਾ ਜਾਏ ਕਿ ਜਿਹੜੀ ਚਾਈਨਾ ਡੋਰ ਹੈਗੀ ਹੈ, ਇਹ ਸਾਡੀ ਜਿਹੜੀ ਇਹ ਅਹ, ਪਰਿਆਵਰਨ ਵਾਸਤੇ ਬਹੁਤ ਹਾਰਮਫੁਲ ਹੈਗੀ ਹੈ।
ਮੈਂ ਧੀਰਜ ਸ਼ਰਮਾ, ਐਡਵੋਕੇਟ, ਗੁਰਦਾਸਪੁਰ ਤੋਂ। ਚਾਈਨਾ ਡੋਰ ਇਹਦੀ ਜਿਹੜੀ ਧਾਰ ਹੈ ਉਹ ਤਲਵਾਰ ਵਾਂਗ ਤੇਜ਼ ਹੈ, ਜੋ ਕਿ ਲੋਕਾਂ ਨੂੰ ਮਾਰਦੀ ਵੀ ਹੈ, ਕਤਲ ਕਰਦੀ ਵੀ ਹੈ। ਪਰ ਕੁਝ ਲੋਕ ਪੈਸਾ ਕਮਾਉਣ ਵਾਸਤੇ, ਮੁਨਾਫੇ ਵਾਸਤੇ, ਆਪਣੀ ਜੇਬਾਂ ਭਰਨ ਵਾਸਤੇ ਚਾਈਨਾ ਡੋਰ ਨੂੰ ਯੂਜ਼ ਕਰਦੇ ਆ, ਵੇਚਦੇ ਆ, ਜਾਂ ਕੁਝ ਲੋਕ ਇੰਜੋਏ ਕਰਨ ਵਾਸਤੇ ਚਾਈਨਾ ਡੋਰ ਨਾਲ ਕਾਈਟਸ ਉਡਾਉਂਦੇ ਆ। ਉਹਨਾਂ ਵਾਸਤੇ ਇਹ ਬਹੁਤ ਮਾੜੀ ਗੱਲ ਹੈ।
ਕਪੂਰਥਲਾ ਤੋਂ ਹਿਊਮਨ ਰਾਈਟਸ ਪ੍ਰੈਸ ਕਲੱਬ ਦੇ ਮੀਤ ਪ੍ਰਧਾਨ ਰਜਿੰਦਰ ਰਾਜੂ ਨੇ ਵੀ ਚਾਈਨਾ ਡੋਰ ਦੀ ਵਰਤੋਂ ਤੇ ਰੋਕ ਲਾਉਣ ਦੀ ਅਪੀਲ ਕੀਤੀ।
ਆਪਣੇ ਬੱਚਿਆਂ ਨੂੰ ਪਤੰਗ ਚੜਾਉਣ ਤੋਂ, ਚਾਈਨਾ ਡੋਰ ਦਾ ਇਸਤੇਮਾਲ ਕਰਨ ਤੋਂ ਉਹਨਾਂ ਨੂੰ ਮਨਾ ਕਰੋ, ਤਾਂ ਕਿ ਉਹ ਕਿਸੇ ਤਰ੍ਹਾਂ ਦਾ ਵੀ ਚਾਈਨਾ ਡੋਰ ਨਾ ਖਰੀਦਣ ਔਰ ਨਾ ਹੀ ਉਹਦੇ ਨਾਲ ਪਤੰਗ ਚੜਾਉਣ। ਸਾਡੇ ਜੀਵ ਜੰਤੂਆਂ ਨੂੰ ਨੁਕਸਾਨ ਹੋ ਰਿਹਾ ਹੈ, ਉੱਡਦੇ ਪੰਛੀਆਂ ਨੂੰ ਨੁਕਸਾਨ ਹੋ ਰਿਹਾ ਹੈ, ਕਿਉਂਕਿ ਜਦੋਂ ਚਾਈਨਾ ਡੋਰ ਦੇ ਨਾਲ ਕੋਈ ਪਤੰਗ ਕੱਟ ਕੇ ਜਾਂਦਾ ਹੈ, ਉਹ ਚਾਈਨਾ ਡੋਰ ਸੜਕਾਂ ਦੇ ਉੱਤੇ ਲਮਕਦੀ ਹੁੰਦੀ ਹੈ ਔਰ ਤੁਰੇ ਜਾਂਦੇ ਸਕੂਲੀ ਬੱਚੇ ਜਿਨ੍ਹਾਂ ਦੀਆਂ ਅੱਖਾਂ ਦੇ ਵਿੱਚ ਫਿਰ ਜਾਂਦੀ ਹੈ, ਧੌਣ ਤੇ ਫਿਰ ਜਾਂਦੀ ਹੈ, ਉਹ ਬੱਚਿਆਂ ਦਾ ਬਹੁਤ ਨੁਕਸਾਨ ਹੁੰਦਾ ਹੈ। ਕਿ ਚਾਈਨਾ ਡੋਰ ਦੇ ਖਿਲਾਫ ਜਿੰਨੀ ਜਲਦੀ ਜੰਗ ਹੋ ਸਕਦੀ ਉਹਨੂੰ ਛੇੜੀ ਜਾਵੇ ਔਰ ਇਹਨੂੰ ਬੰਦ ਕਰਾਇਆ ਜਾਵੇ।
ਮਾਪੇ ਵੀ ਚਾਈਨਾ ਡੋਰ ਨੂੰ ਲੈ ਕੇ ਕਾਫੀ ਫਿਕਰਮੰਦ ਨੇ। ਮੋਹਾਲੀ ਦੇ ਰਹਿਣ ਵਾਲੇ ਰਜਨੀ ਦਾ ਇਸ ਬਾਰੇ ਆਖਣਾ ਹੈ।
ਅੱਜ ਕੱਲ੍ਹ ਚਾਈਨਾ ਡੋਰ ਦੀ ਜੋ ਚੱਲ ਰਹੀ ਹੈ, ਲੋਕੀ ਬੱਚੇ ਪਤੰਗਾਂ ਉਡਾਉਂਦੇ ਨੇ, ਬੜਾ ਹੀ ਗਲਤ ਕੰਮ ਹੈ। ਸਾਡੇ ਕਾਫੀ ਪੰਛੀਆਂ ਨੂੰ ਨੁਕਸਾਨ ਹੁੰਦਾ ਹੈ। ਪੰਛੀ ਵੀ ਕਈ ਵਾਰ ਮਤਲਬ ਕੱਟੇ ਜਾਂਦੇ, ਵੱਢੇ ਜਾਂਦੇ ਆ, ਜੋ ਉੱਡਦੇ ਹੁੰਦੇ ਆ, ਉਹਨਾਂ ਨੂੰ ਫਸ ਜਾਂਦੇ ਆ, ਉਹਨਾਂ ਨੂੰ ਕਾਫੀ ਪ੍ਰੋਬਲਮ ਆਉਂਦੀ ਹੈ। ਚਾਈਨਾ ਡੋਰ ਦੇ ਨਾਲ ਕਰੰਟ ਲੱਗ ਸਕਦਾ, ਇਸ ਕਰਕੇ ਸਾਨੂੰ ਉਸ ਨਾਲ ਅਵੇਅਰ ਰਹਿਣਾ ਚਾਹੀਦਾ ਕਿ ਤਾਂ ਕਿ ਕਿਸੇ ਨੂੰ ਕਰੰਟ ਨਾ ਲੱਗੇ ਔਰ ਨੁਕਸਾਨ ਨਾ ਹੋਵੇ।
ਪੰਜਾਬ ਦੇ ਕਿਸਾਨਾਂ ਵੱਲੋਂ ਫਸਲਾਂ ਤੋਂ ਵੱਧ ਝਾੜ ਲੈਣ ਲਈ ਦਿਨੋ-ਦਿਨ ਰਸਾਇਣਿਕ ਖਾਦਾਂ ਦੀ ਜ਼ਿਆਦਾ ਵਰਤੋਂ ਕੀਤੀ ਜਾ ਰਹੀ ਹੈ, ਜਿਸ ਨਾਲ ਧਰਤੀ ਅਤੇ ਮਿੱਟੀ ਦੀ ਉਪਜਾਊ ਸ਼ਕਤੀ ਤੇ ਮਾੜਾ ਅਸਰ ਪੈ ਰਿਹਾ ਹੈ। ਉੱਥੇ ਹੀ ਕਿਸਾਨਾਂ ਵੱਲੋਂ ਪਰਾਲੀ ਨੂੰ ਲਾਈ ਜਾ ਰਹੀ ਅੱਗ ਨਾਲ ਹੋਣ ਵਾਲਾ ਪ੍ਰਦੂਸ਼ਣ ਸਾਡੀ ਸਿਹਤ ਸਮੇਤ ਮਿੱਟੀ ਦੀ ਸਿਹਤ ਤੇ ਵੀ ਮਾੜਾ ਅਸਰ ਪਾ ਰਿਹਾ ਹੈ। ਇਸ ਬਾਰੇ ਕਿਸਾਨਾਂ ਤੇ ਲੋਕਾਂ ਦਾ ਕੀ ਆਖਣਾ ਹੈ, ਆਓ ਸੁਣਦੇ ਹਾਂ।
ਮੈਂ ਹਰਦੀਪ ਸਿੰਘ ਸਿੱਧੂ, ਪ੍ਰਧਾਨ ਸਿੱਖਿਆ ਤੇ ਕਲਾ ਮੰਚ ਪੰਜਾਬ। ਜਿਵੇਂ ਕਿ ਆਪਾਂ ਜਾਣਦੇ ਹਾਂ ਕਿ ਵਰਤਮਾਨ ਸਮੇਂ ਦੌਰਾਨ ਜਿਹੜੀ ਪਰਾਲੀ ਸਾੜਨ ਦੀ ਜਿਹੜੀ ਸਮੱਸਿਆ ਉਹ ਲਗਾਤਾਰ ਵੱਧਦੀ ਜਾ ਰਹੀ ਹੈ। ਬੇਸ਼ੱਕ ਸਾਡੀਆਂ ਕੇਂਦਰ ਤੇ ਰਾਜ ਸਰਕਾਰਾਂ ਨੇ ਇਸ ਵਾਸਤੇ ਲੋੜੀਂਦੇ ਕਦਮ ਚੁੱਕੇ ਨੇ, ਪਰ ਇਸ ਦੇ ਬਾਵਜੂਦ ਵੀ ਪਰਾਲੀ ਸਾੜਨ ਦਾ ਜਿਹੜਾ ਸਿਲਸਿਲਾ ਉਹ ਪੂਰੀ ਤਰ੍ਹਾਂ ਰੁਕ ਨਹੀਂ ਰਿਹਾ। ਜਾਗਰੂਕ ਮੁਹਿੰਮ ਤਹਿਤ ਹੀ ਇਸ ਸਮੱਸਿਆ ਨੂੰ ਹੱਲ ਕੀਤਾ ਜਾ ਸਕਦਾ ਹੈ, ਕਿਉਂਕਿ ਆਪਾਂ ਸਾਰੇ ਜਾਣਦੇ ਹਾਂ ਕਿ ਜਿਹੜੇ ਪਰਾਲੀ ਸਾੜਨ ਦੇ ਨਾਲ ਬਹੁਤ ਸਾਰੇ ਨੁਕਸਾਨ ਹੋ ਰਹੇ ਹੈ। ਆਪਾਂ ਦੇਖਦੇ ਹਾਂ ਕਿ ਤਰ੍ਹਾਂ ਤਰ੍ਹਾਂ ਦੀਆਂ ਜਿਹੜੀਆਂ ਬਿਮਾਰੀਆਂ ਪੈਦਾ ਹੋ ਰਹੀਆਂ, ਜਿਸ ਕਰਕੇ ਸਾਡੇ ਵੱਖ ਵੱਖ ਸਕੂਲਾਂ ਦੇ ਅੰਦਰ ਅਧਿਆਪਕ ਸਾਹਿਬਾਨਾਂ ਵੱਲੋਂ ਵੀ ਇਸ ਲਈ ਉਪਰਾਲੇ ਹੁੰਦੇ ਰਹੇ ਹੈ ਅਤੇ ਸਾਡੇ ਵਿਦਿਆਰਥੀਆਂ ਵੱਲੋਂ ਵੀ ਆਪਣੇ ਮਾਪਿਆਂ ਨੂੰ ਇਸ ਸੰਬੰਧੀ ਜਾਗਰੂਕ ਕਰਨਾ ਪ ਪਵੇਗਾ ਕਿ ਕਿਸ ਰੂਪ 'ਚ ਇਹਦਾ ਬਹੁਤ ਵੱਡੇ ਪੱਧਰ 'ਤੇ ਨੁਕਸਾਨ ਹੋ ਰਿਹਾ। ਉਹਨਾਂ ਨੁਕਸਾਨ ਜਾਂ ਉਹਨਾਂ ਫਾਇਦਾ ਸਾਨੂੰ ਉਹਨਾਂ ਦੀ ਫਸਲਾਂ ਦੇ ਸਾੜਨ ਨਾਲ ਨਹੀਂ ਹੁੰਦਾ, ਜਿੰਨਾ ਨੁਕਸਾਨ ਅਸੀਂ ਆਮ ਆਪਣੇ ਸਿਹਤ ਦਾ ਕਰ ਲੈਂਦੇ ਹਾਂ, ਜਿਸ ਕਰਕੇ ਸਕੂਲਾਂ, ਕਾਲਜਾਂ, ਵਿਦਿਆਰਥੀਆਂ ਵੱਲੋਂ, ਉਹਨਾਂ ਮਾਪਿਆਂ ਵੱਲੋਂ ਸਾਰੇ ਹੀ ਰਲ ਮਿਲ ਕੇ ਆਪਾਂ ਨੂੰ ਇਸ ਮੁਹਿੰਮ ਨੂੰ ਚਲਾਉਣਾ ਪਵੇਗਾ।
ਮੈਂ ਕਿਸਾਨ ਆਗੂ ਗੋਰਾ ਸਿੰਘ, ਭੈਣੀ ਬਾਗਾ, ਡਿਸਟ੍ਰਿਕਟ ਮਾਨਸਾ। ਪਿਛਲੇ ਸਾਲਾਂ ਦੇ ਨਾਲੋਂ ਐਤਕੀ ਬਹੁਤ ਪ੍ਰਦੂਸ਼ਣ ਦੇ ਵਿੱਚ ਫਰਕ ਪਿਆ ਹੈ। ਸਰਕਾਰਾਂ ਨੂੰ ਬੇਨਤੀ ਹੈ ਵੀ ਜਿਹੜੀਆਂ ਪ੍ਰਦੂਸ਼ਣ ਫੈਲਾਉਣ ਵਾਲੀਆਂ ਫੈਕਟਰੀਆਂ, ਜਿਵੇਂ ਬੱਸਾਂ ਤੇ ਗੱਡੀਆਂ ਤੇ ਕੰਟਰੋਲ ਹੁੰਦਾ, ਇਸੇ ਤਰ੍ਹਾਂ ਮਹੀਨੇ ਵਾਸਤੇ ਫੈਕਟਰੀਆਂ ਤੇ ਵੀ ਕੰਟਰੋਲ ਹੋਣਾ ਚਾਹੀਦਾ, ਪ੍ਰਦੂਸ਼ਣ ਨਾ ਫੈਲੇ। ਸਾਡੀਆਂ ਅੱਖਾਂ ਖਰਾਬ ਹੁੰਦੀਆਂ, ਫੇਫੜੇ ਖਰਾਬ ਹੁੰਦੇ ਆ। ਸਾਨੂੰ ਵਾਤਾਵਰਨ ਵਧੀਆ ਸ਼ੁੱਧ ਰੱਖਣਾ ਚਾਹੀਦਾ, ਰੁੱਖ ਲਾਉਣੇ ਚਾਹੀਦੇ ਨੇ।
ਹਰਜਿੰਦਰ ਸਿੰਘ ਮੇਰਾ ਨਾਂ ਹੈ ਜੀ ਤੇ ਪਿੰਡ ਧੀਰੇ ਮਾਜਰਾ, ਤਹਿਸੀਲ ਡੇਰਾਬੱਸੀ, ਡਿਸਟ੍ਰਿਕਟ ਮੋਹਾਲੀ ਹੈ ਜੀ। ਤੇ ਮੈਂ ਆਪਣੇ ਖੇਤਾਂ ਨੂੰ ਮਤਲਬ ਹਰ ਸਾਲ ਪੰਜ ਚਾਰ ਸਾਲ ਤੋਂ ਮਤਲਬ ਪਰਾਲੀ ਨੂੰ ਐਹੀਂ ਵਿੱਚ ਰਲਾ ਰਿਹਾ ਜੀ, ਤੇ ਸਾਨੂੰ ਇਹ ਫਰਟੀਲਾਈਜ਼ਰ ਜਿਹੜੇ ਖਾਦ ਪਾਣੇ ਪੈਂਦੇ, ਇਹਦੀ ਮਾਤਰਾ ਮਤਲਬ ਪੰਜਾਹ ਪਰਸੈਂਟ ਘੱਟ ਗਈ ਜੀ ਮੇਰੇ ਕੋਲ। ਤੇ ਇਹਨਾਂ ਨਾਲ ਧਰਤੀ ਦੇ ਤੱਤ ਵੀ ਪੂਰੇ ਹੁੰਦੇ, ਜਿਹੜੀ ਪਰਾਲੀ ਰਲ ਜਾਂਦੀ ਵਿੱਚ ਧਰਤੀ ਦੀ ਉਪਜਾਊ ਸ਼ਕਤੀ ਵੀ ਬਹੁਤ ਜ਼ਿਆਦਾ ਵੱਧਦੀ ਹੈ ਤੇ ਇੱਕ ਪਾਣੀ ਵੀ ਹੇਠਾਂ ਜਾਂਦਾ ਇਹਦੇ ਨਾਲ, ਕਿਉਂਕਿ ਇਹ ਵਿੱਚ ਰਲਾਈ ਜਾਂਦੀ ਨਾ ਧਰਤੀ ਟਾਈਟ ਨਹੀਂ ਹੁੰਦੀ ਹੈ, ਨਹੀਂ ਤਾਂ ਪੱਥਰ ਬਣ ਜਾਂਦੀ ਜੇ ਅਸੀਂ ਪਾਈ ਜਾਈਏ। ਤੇ ਇੱਕ ਅਸੀਂ ਪਹਿਲਾਂ ਮਤਲਬ ਕੋਈ ਕੰਪਨੀ ਆਈ ਸੀ ਤੇ ਉਹਨੇ ਸਾਨੂੰ ਅਮਰੂਦ ਖਾਦ ਬਣਾ ਕੇ ਦਿੱਤਾ ਸੀ ਜੀ। ਤੋਂ ਦੋ ਕਿੱਲੋ ਗੁੜ ਪਾਉਂਦੇ ਸੀ, ਬੇਸਣ ਪਾਉਂਦੇ ਸੀ ਉਹਦੇ 'ਚ, ਇੱਕ ਮੁੱਠੀ ਮਿੱਟੀ ਦੀ, ਤੇ ਪਾਣੀ ਨਾਲ ਘੋਲ ਕੇ ਅਸੀਂ ਮਤਲਬ ਚਾਹੇ ਜੜ੍ਹਾਂ 'ਚ ਛਿੜਕਾਅ ਕਰੀਏ ਚਾਹੇ ਪੱਤਿਆਂ 'ਤੇ ਕਰੀਏ ਜੀ। ਤੇ ਔਰਗੈਨਿਕ ਖੇਤੀ ਵਾਸਤੇ ਇਹ ਚੀਜ਼ਾਂ ਬਹੁਤ ਅੱਛੀ ਆ। ਮਤਲਬ ਮੈਂ ਤਾਂ ਇਹੀ ਸੁਝਾਅ ਦਊਂਗਾ ਕਿ ਯੂਰੀਆ ਵਗੈਰਾ, ਡੀ ਏ ਪੀ ਵਗੈਰਾ ਬਹੁਤ ਘੱਟ ਕਰ ਦਿਓ, ਦਵਾਈਆਂ ਵੀ ਘੱਟ ਲੋੜ ਪੈਂਦੀ ਜੇ ਮਤਲਬ ਇਹੋ ਜਿਹੀਆਂ ਚੀਜ਼ਾਂ ਵਰਤੀਏ ਜੀ ਅਸੀਂ।
ਮੈਂ ਆਰਤੀ ਮੋਗੇ ਤੋਂ ਗੱਲ ਕਰ ਰਹੀ ਹਾਂ ਜੀ। ਜਿਹੜਾ ਪ੍ਰਦੂਸ਼ਣ ਬਹੁਤ ਜ਼ਿਆਦਾ ਫੈਲਿਆ ਹੋਇਆ, ਉਹਦੇ ਬਚਾਅ ਵਾਸਤੇ ਕੋਸ਼ਿਸ਼ ਕਰੋ ਕਿ ਅਸੀਂ ਲੋੜ ਪੈਣ 'ਤੇ ਬਾਹਰ ਨਿਕਲੀਏ, ਬੇਲੋੜੇ ਬਾਹਰ ਤੁਰੇ ਨਾ ਫਿਰੀਏ, ਕਿਉਂਕਿ ਰੋਡ ਐਕਸੀਡੈਂਟ ਬਹੁਤ ਹੁੰਦੇ ਆ। ਉਹਨਾਂ ਤੋਂ ਬਚਾਅ ਕਰਨ ਲਈ ਬੱਚਿਆਂ ਨੂੰ ਦੀ ਸੇਫਟੀ ਬਹੁਤ ਜ਼ਰੂਰੀ ਆ। ਬੱਚਿਆਂ ਨੂੰ ਘਰੇ ਹੀ ਕੱਜ ਕੇ ਰੱਖੋ ਅਤੇ ਆਪਦੀਆਂ ਅੱਖਾਂ ਉੱਤੇ ਐਨਕਾਂ ਲਾਉਣੀਆਂ ਬਹੁਤ ਜ਼ਰੂਰੀ ਆ। ਮਾਸਕ ਪਾਉਣਾ ਇਹੋ ਜਿਹੀ ਰੁੱਤ ਵਿੱਚ ਬਹੁਤ ਜ਼ਿਆਦਾ ਜ਼ਰੂਰੀ ਹੈ।
ਕੁਲਵਿੰਦਰ ਵਿਰਕ। ਸਮੁੱਚੇ ਉੱਤਰੀ ਭਾਰਤ ਵਿੱਚ ਅੱਜ ਮਿੱਟੀ ਪ੍ਰਦੂਸ਼ਣ, ਹਵਾ ਪ੍ਰਦੂਸ਼ਣ ਤੇ ਪਾਣੀ ਪ੍ਰਦੂਸ਼ਣ ਵਿੱਚ ਬੇਇੰਤਹਾ ਵਾਧਾ ਹੋ ਚੁੱਕਿਆ ਹੈ। ਲੋੜ ਤੋਂ ਵੱਧ ਰਸਾਇਣਿਕ ਖਾਦਾਂ ਅਤੇ ਸਪਰੇਹਾਂ ਦੀ ਜ਼ਮੀਨਾਂ ਅਤੇ ਫਸਲਾਂ ਉੱਪਰ ਵਰਤੋਂ ਕਰਨਾ ਅਤੇ ਬਿਨਾਂ ਸੋਧੇ ਹੋਏ ਪਾਣੀ ਨੂੰ ਸਾਫ਼ ਪਾਣੀਆਂ ਵਿੱਚ ਮਿਲਾਉਣਾ, ਇਹਨਾਂ ਪ੍ਰਦੂਸ਼ਣਾਂ ਦੀਆਂ ਕਿਸਮਾਂ ਕਰਕੇ ਅੱਜ ਅਨੇਕਾਂ ਲੋਕਾਂ ਨੂੰ, ਖਾਸ ਕਰਕੇ ਮਾਲਵੇ ਦੇ ਲੋਕਾਂ ਨੂੰ ਕੈਂਸਰ, ਟੀਬੀ, ਦਮਾ, ਸਾਹ, ਦਿਲ, ਅੱਖਾਂ ਤੇ ਚਮੜੀ ਦੇ ਬਿਮਾਰੀਆਂ ਵਿੱਚ ਲੱਗ ਰਹੀਆਂ ਨੇ। ਸੋ ਇਹਨਾਂ ਤੋਂ ਬਚਣ ਦੇ ਉਪਾਅ ਹਰ ਇੱਕ ਨਾਗਰਿਕ ਨੂੰ ਕਰਨੇ ਜ਼ਰੂਰੀ ਹੋਣਗੇ। ਫਸਲਾਂ ਦੀ ਰਹਿੰਦ ਖੂੰਹਦ ਨੂੰ ਮਿੱਟੀ ਵਿੱਚ ਹੀ ਦਬਾ ਕੇ ਮਿੱਟੀ ਦੀ ਉਪਜਾਊ ਸ਼ਕਤੀ ਨੂੰ ਵਧਾਉਣ ਲਈ, ਰੇਹਾਂ ਸਪਰੇਹਾਂ ਨੂੰ ਘਟਾਉਣ ਲਈ ਅਤੇ ਪਾਣੀ ਦੇ ਸਾਫ਼ ਸੋਮਿਆਂ ਵਿੱਚ ਗੰਦੇ ਪਾਣੀ ਨੂੰ ਨਾ ਮਿਲਾਉਣ ਲਈ ਜਾਗਰੂਕ ਕਰਨਾ ਪਵੇਗਾ।
ਮੇਰਾ ਨਾਮ ਅਨਮੋਲਦੀਪ ਕੌਰ ਹੈ। ਮੈਂ ਸਰਕਾਰੀ ਹਾਈ ਸਕੂਲ ਪਿਪਲੀ ਨਵੀਂ ਵਿਖੇ ਦਸਵੀਂ ਜਮਾਤ ਵਿੱਚ ਪੜ੍ਹਦੀ ਹਾਂ। ਮੈਂ ਸਾਰਿਆਂ ਨੂੰ ਬੇਨਤੀ ਕਰਦੀ ਹਾਂ ਕਿ ਸਾਨੂੰ ਘੱਟ ਤੋਂ ਘੱਟ ਰਸਾਇਣਿਕ ਖਾਦਾਂ ਦੀ ਵਰਤੋਂ ਕਰਨੀ ਚਾਹੀਦੀ ਹੈ, ਕਿਉਂਕਿ ਇਹ ਜ਼ਹਿਰ ਸਬਜ਼ੀਆਂ ਰਾਹੀਂ ਅਤੇ ਚਾਰੇ ਰਾਹੀਂ ਮਨੁੱਖਾਂ ਤੇ ਪਸ਼ੂਆਂ ਦੇ ਸਰੀਰ ਵਿੱਚ ਪ੍ਰਵੇਸ਼ ਕਰ ਜਾਂਦਾ ਹੈ, ਜਿਸ ਕਰਕੇ ਮਨੁੱਖ ਅਤੇ ਪਸ਼ੂਆਂ ਨੂੰ ਕਈ ਵਾਰ ਤਾਂ ਇਹ ਸਾਡੀ ਜਾਨ ਨੂੰ ਖਤਰਾ ਵੀ ਪਹੁੰਚਾਉਂਦੀਆਂ ਹਨ। ਇਸ ਕਰਕੇ ਮੈਂ ਆਪ ਸਭ ਨੂੰ ਬੇਨਤੀ ਕਰਦੀ ਹਾਂ ਕਿ ਰਸਾਇਣਿਕ ਖਾਦਾਂ ਦੀ ਘੱਟ ਤੋਂ ਘੱਟ ਵਰਤੋਂ ਕੀਤੀ ਜਾਵੇ।
ਅੱਜ ਦੇ ਪ੍ਰੋਗਰਾਮ 'ਚ ਜ਼ਿਲ੍ਹਿਆਂ ਤੋਂ ਸਹਿਯੋਗ ਰਿਹਾ ਫਰੀਦਕੋਟ ਤੋਂ ਤਰਸੇਮ ਕੁਮਾਰ, ਗੁਰਦਾਸਪੁਰ ਤੋਂ ਬਿਸ਼ੰਬਰ ਦਾਸ ਬਿੱਟੂ, ਮੋਗਾ ਤੋਂ ਊਸ਼ਾ ਕੌਰ ਜਸ਼ਨ, ਮੋਹਾਲੀ ਤੋਂ ਮਨੋਜ ਕਿਰਦਰ, ਮਾਨਸਾ ਤੋਂ ਜੋਗਿੰਦਰ ਮਾਨ, ਫਾਜ਼ਿਲਕਾ ਤੋਂ ਜਲੇਸ਼ ਠਠਈ, ਪਠਾਨਕੋਟ ਤੋਂ ਰਜਨੀਸ਼ ਕੁਮਾਰ, ਕਪੂਰਥਲਾ ਤੋਂ ਸੁਕੇਤ ਗੁਪਤਾ ਅਤੇ ਫਰੀਦਕੋਟ ਤੋਂ ਤਰਸੇਮ ਕੁਮਾਰ ਚਾਨਣਾ। ਇਸ ਦੇ ਨਾਲ ਹੀ ਸਮਾਚਾਰ ਦਰਸ਼ਨ ਦਾ ਇਹ ਅੰਕ ਖਤਮ ਹੁੰਦਾ ਹੈ। ਅਗਲੇ ਅੰਕ ਵਿੱਚ ਕਿਸੇ ਹੋਰ ਵਿਸ਼ੇ ਤੇ ਹੋਵੇਗੀ ਮੁਲਾਕਾਤ। ਤਦ ਤੱਕ ਲਈ ਮੈਨੂੰ ਦਿਓ ਇਜਾਜ਼ਤ, ਨਮਸਕਾਰ। ਪੇਸ਼ਕਾਰੀ ਸਹਾਇਕ ਅਮਨਪ੍ਰੀਤ ਕੌਰ, ਪੇਸ਼ਕਸ਼ ਰਾਜੇਸ਼ ਬਾਲੀ।